ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਕਿਆਲੀ PTP ਦੇ ਵਿੱਚ ਤੇ ਇੱਥੇ ਤੁਹਾਨੂੰ ਉਹ ਘਰ ਦਿਖਾ ਰਹੇ ਹਾਂ ਜਿੱਥੇ ਐਮੀ ਵਿਰਕ ਤੇ ਤਾਨੀਆ ਦੀ ਫਿਲਮ ਸੁਫਨਾ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ, ਨਾਲ ਨਾਲ ਤੁਸੀਂ ਫਿਲਮ ਦੇ ਸਕਰੀਨਸ਼ਾਟ ਦੇਖ ਰਹੇ ਹੋ। ਇਹ ਘਰ ਫਿਲਮ ਦੇ ਵਿੱਚ ਜਿਹੜਾ ਤਾਨੀਆ ਦਾ ਘਰ ਹੁੰਦਾ, ਉਹ ਘਰ ਦਿਖਾਇਆ ਜਾਂਦਾ ਹੈ ਤੇ ਬੜਾ ਖੂਬਸੂਰਤ ਘਰ ਆ। ਇਹ ਮੌਜੂਦਾ ਹਾਲਤ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਘਰ ਦੀ ਸਾਂਭ ਸੰਭਾਲ ਕੀਤੀ ਗਈ ਆ। ਤੇ ਦੋਸਤੋ, ਜਿਹੜਾ ਕਬੂਲ ਹੈ ਕਬੂਲ ਹੈ, ਉਹ ਗੀਤ ਦੀ ਵੀ ਕਾਫੀ ਹਿੱਸਾ ਜਿਹੜਾ ਇਸੇ ਘਰ ਦੇ ਵਿੱਚ ਫਿਲਮਾਇਆ ਜਾਂਦਾ ਹੈ। ਤੇ ਬਾਕੀ ਇਹ ਸਾਰੀਆਂ ਚੀਜ਼ਾਂ ਅੱਜ ਵੀ ਉਸੇ ਤਰ੍ਹਾਂ ਹੀ ਮੌਜੂਦ ਨੇ ਜਿਹੜੀਆਂ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਸੀ। ਤੇ ਇਹ ਸਾਰਾ ਓਰੀਜਨਲ ਘਰ ਆ, ਇੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੈੱਟ ਵਗੈਰਾ ਦੀ ਵਰਤੋਂ ਨਹੀਂ ਕੀਤੀ ਗਈ ਸੀ ਫਿਲਮ ਦੇ ਵੱਲੋਂ। ਤੇ ਦੋਸਤੋ, ਇਹ ਕਿਆਲੀ PTP ਜ਼ਿਲ੍ਹਾ ਗੰਗਾਨਗਰ ਦੇ ਪਿੰਡ ਦੇ ਵਿੱਚ ਜਿਹੜੀ ਸੁਫਨਾ ਫਿਲਮ ਦੀ ਸ਼ੂਟਿੰਗ ਹੋਈ ਆ, ਉਹ ਤੁਸੀਂ ਘਰ ਦੇਖ ਰਹੇ ਹੋ। ਇਹਦੇ ਵਿੱਚ ਕੁਝ ਇਹ ਵੀ ਲੋਕੇਸ਼ਨਾਂ ਸੀ ਕੱਚੇ ਘਰ ਦੀਆਂ, ਇਹ ਵੀ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਨੇ। ਜਿਹੜੇ ਜਿਹੜੇ ਦੋਸਤਾਂ ਨੇ ਸੁਫਨਾ ਫਿਲਮ ਦੇਖੀ ਹੋਈ ਆ, ਉਹ ਫਿਲਮ ਦਾ ਇੱਕ ਇੱਕ ਸੀਨ ਵੇਖ ਕੇ ਯਾਦ ਆ ਜਾਏਗਾ ਕਿ ਕਿਹੜੀ ਕਿਹੜੀ ਲੋਕੇਸ਼ਨ ਤੇ ਕਿਹੜਾ ਸੀਨ ਫਿਲਮਾਇਆ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਕੁਝ ਹਿੱਸਾ ਇਹ ਮੋਹਲਾਂ ਪਿੰਡ ਦੇ ਵਿੱਚ ਵੀ ਫਿਲਮਾਇਆ ਗਿਆ ਸੀ। ਇਹ ਵੀ ਜ਼ਿਲ੍ਹਾ ਗੰਗਾਨਗਰ ਦਾ ਪਿੰਡ ਆ, ਕੇਸਰੀ ਸਿੰਘਪੁਰ ਦੇ ਨੇੜੇ। ਇਹਦਾ ਵੀ ਤੁਸੀਂ ਨਾਲ ਸਕਰੀਨਸ਼ਾਟ ਦੇਖ ਰਹੇ ਹੋ। ਬੜੀ ਖੂਬਸੂਰਤ ਮਸਜਿਦ ਸੀ ਪਹਿਲਾਂ ਤੇ ਹੁਣ ਇੱਥੇ ਗੁਰਦੁਆਰਾ ਸਾਹਿਬ ਬਣ ਚੁੱਕਾ ਹੈ। ਤੇ ਇਸ ਛੱਪੜ ਦੇ ਉੱਪਰ ਵੀ ਕਬੂਲ ਹੈ ਕਬੂਲ ਗੀਤ ਦੇ ਜਿਹੜੇ ਕੁਝ ਸੀਨ ਉਹ ਫਿਲਮਾਏ ਗਏ ਸੀ। ਤੇ ਬਹੁਤ ਸੋਹਣੀਆਂ ਲੋਕੇਸ਼ਨਾਂ ਨੇ ਇਹਨਾਂ ਪਿੰਡਾਂ ਦੀਆਂ ਤੇ ਅਕਸਰ ਹੀ ਇੱਥੇ ਕਾਫੀ ਸਾਰੀਆਂ ਫਿਲਮਾਂ ਦੀ ਜਿਹੜੀ ਸ਼ੂਟਿੰਗ ਹੁੰਦੀ ਰਹਿੰਦੀ ਆ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਸੀ ਸੁਫਨਾ ਫਿਲਮ ਦੀ ਸ਼ੂਟਿੰਗ ਦੇ ਕੁਝ ਸੀਨ ਜਿਹੜੇ ਇਸ ਪਿੰਡ ਜਾਂ ਇਸ ਘਰ ਦੇ ਵਿੱਚ ਫਿਲਮਾਏ ਗਏ ਸੀ। ਤੇ ਦੋਸਤੋ, ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ, ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਲਦੀ ਮਿਲਦੇ ਹਾਂ ਹੋਰ ਇਸ ਤਰ੍ਹਾਂ ਦੀ ਵੀਡੀਓ ਲੈ ਕੇ। ਤੇ ਦੋਸਤੋ, ਅਗਰ ਤੁਸੀਂ ਕਿਸੇ ਲੋਕੇਸ਼ਨ ਦੇ ਬਾਰੇ ਜਾਣਦੇ ਹੋ ਤਾਂ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਉਸ ਵੀਡੀਓ ਦਾ ਫਿਲਮਾਂਕਣ ਕਰਾਂਗੇ। ਧੰਨਵਾਦ।